ਅੰਮ੍ਰਿਤਸਰ ਦੀ ਉਹ ਪਵਿੱਤਰ ਧਰਤੀ ਜਿੱਥੇ ਹਵਾਵਾਂ ਵਿੱਚ ਵੀ ਇਲਾਹੀ ਬਾਣੀ ਦੀ ਗੂੰਜ ਸੁਣਾਈ ਦਿੰਦੀ ਹੈ, ਉੱਥੇ ਰੋਜ਼ਾਨਾ ਹਜ਼ਾਰਾਂ ਸ਼ਰਧਾਲੂ ਆਪਣੀ ਮੁਰਾਦ ਲੈ ਕੇ ਆਉਂਦੇ ਨੇ। ਪਰ ਅੱਜ ਦੀ ਕਹਾਣੀ ਇੱਕ ਅਜਿਹੇ ਇਨਸਾਨ ਦੀ ਹੈ ਜੋ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਸਿਰਫ ਪੈਸਾ ਕਮਾਉਣ ਆਇਆ ਸੀ ਤਾਂ ਕਿ ਆਪਣੇ ਘਰ ਦੇ ਹਾਲਾਤ ਠੀਕ ਕਰ ਸਕੇ, ਪਰ ਉਸ ਨੂੰ ਅਜਿਹੀ ਦੌਲਤ ਮਿਲ ਗਈ ਜਿਸ ਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਅਜਿਹਾ ਕੀ ਮਿਲਿਆ ਰਾਜਕੁਮਾਰ ਨੂੰ? ਜਾਣਨ ਵਾਸਤੇ ਪੂਰੀ ਵੀਡੀਓ ਅਖੀਰ ਤੱਕ ਦੇਖਿਓ, ਇਹ ਕਹਾਣੀ ਤਾਂ ਹੀ ਤੁਹਾਨੂੰ ਸਮਝ ਆਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨ ਦੇ ਨਾਲ-ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸੰਗਤ ਅੱਗੇ ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜ਼ਰੂਰ, ਕਿਉਂਕਿ YouTube ਫੇਰ ਹੀ ਵੀਡੀਓ ਅੱਗੇ ਲੋਕਾਂ ਨੂੰ ਭੇਜਦਾ ਹੈ ਤੇ ਜੇਕਰ ਤੁਸੀਂ ਸ਼ੇਅਰ ਕਰਨਾ ਤਾਂ ਹੀ ਕਰ ਸਕਦੇ ਹੋ ਜੇਕਰ ਲਾਈਕ ਕਰੋਗੇ। ਤਾਂ ਨਾਲ-ਨਾਲ ਕਮੈਂਟ ਬਾਕਸ ਵਿੱਚ ਆਪਣਾ ਪੁਆਇੰਟ ਆਫ View, ਆਪਣੀ ਰਾਏ ਇਸ ਕਹਾਣੀ ਬਾਰੇ ਜ਼ਰੂਰ ਦਿੰਦੇ ਜਾਇਓ, ਸਾਨੂੰ ਹੌਸਲਾ ਅਫਜ਼ਾਈ ਮਿਲੂਗੀ। ਸੋ ਕਿਹੜੀ ਦੌਲਤ ਮਿਲੀ ਸੀ ਰਾਜਕੁਮਾਰ ਨੂੰ? ਜੀ ਹਾਂ, ਰਾਜਕੁਮਾਰ ਜੋ ਬਿਹਾਰ ਦੇ ਇੱਕ ਪਛੜੇ ਇਲਾਕੇ ਦਾ ਰਹਿਣ ਵਾਲਾ ਸੀ, ਸਿਰਫ ਤੇ ਸਿਰਫ ਇੱਕ ਮਜ਼ਦੂਰ ਵਜੋਂ ਇੱਥੇ ਆਇਆ ਸੀ, ਜਿਵੇਂ ਬਾਕੀ ਬਿਹਾਰ ਯੂਪੀ ਤੋਂ ਮਜ਼ਦੂਰ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ ਆਉਂਦੇ ਨੇ ਆਪਣੇ ਪਰਿਵਾਰਾਂ ਦੀ ਆਰਥਿਕ ਹਾਲਤ ਠੀਕ ਕਰਨ ਲਈ। ਉਹਨੂੰ ਪੰਜਾਬੀ ਤੱਕ ਬੋਲਣੀ ਨਹੀਂ ਸੀ ਆਉਂਦੀ, ਨਾ ਹੀ ਉਸ ਨੂੰ ਸਿੱਖੀ ਜਾਂ ਐਂ ਕਹਿ ਲਓ ਕਿ ਸਿੱਖ ਇਤਿਹਾਸ ਦਾ ਗਿਆਨ ਸੀ। ਪਰ ਇੱਕ ਦਿਨ ਜਦੋਂ ਉਹ ਅਣਜਾਣੇ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪਹੁੰਚਿਆ ਤਾਂ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੀ ਰੂਹ ਸਦੀਆਂ ਤੋਂ ਇਸੇ ਦਰ ਦੀ ਭਾਲ ਵਿੱਚ ਸੀ। ਤੇ ਪਹੁੰਚਿਆ ਕਿਵੇਂ? ਖਾਣਾ ਖਾਣ ਲਈ। ਕੰਮ ਤੋਂ ਆਇਆ ਹੋਣਾ, ਭੁੱਖਾ ਪਿਆਸਾ ਹੋਣਾ, ਤੇ ਜਦੋਂ ਨਵਾਂ-ਨਵਾਂ ਕੋਈ ਬੰਦਾ ਕਿਸੇ ਸ਼ਹਿਰ ਜਾਂ ਦੇਸ਼ ਦੇ ਵਿੱਚ ਜਾਂਦਾ ਹੈ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਉਸਨੂੰ ਸਾਹਮਣਾ ਕਰਨਾ ਪੈਂਦਾ ਹੈ। ਉਸ ਦਿਨ ਭੁੱਖਾ ਸੀ ਤਾਂ ਹਰੇਕ ਕਿਸੇ ਤੋਂ ਸੁਣਿਆ ਹੋਇਆ ਸੀ ਵੀ ਜਿੱਥੇ ਕੋਈ ਤੁਹਾਨੂੰ ਜੇ ਅਗਰ ਲੱਗਦਾ ਕਿ ਭੁੱਖੇ ਹੋ ਤੁਸੀਂ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਮਦਦ ਕਰਨ ਵਾਸਤੇ ਕੋਈ ਨਹੀਂ, ਜਾਂ ਫਿਰ ਸਿੱਖੀ ਅਸਥਾਨ ਤੇ ਜਾਇਓ ਜਾਂ ਫਿਰ ਕਿਸੇ ਸਿੱਖ ਜਾਂ ਫਿਰ ਕਿਸੇ ਸਰਦਾਰ ਨੂੰ ਮਿਲਿਓ, ਤਾਂ ਉਹ ਸਭ ਹੱਲ ਕਰ ਦੇਣਗੇ। ਤਾਂ ਉਹਨੇ ਇਹੀ ਸੋਚਿਆ ਵੀ ਸਿੱਖਾਂ ਦੇ ਇਸ ਇਹ ਗੁਰੂ ਦੇ ਇਸ ਦਰ ਦੇ ਉੱਤੇ ਕੋਈ ਭੁੱਖਾ ਨਹੀਂ ਜਾਂਦਾ, ਉਸੇ ਕਰਕੇ ਰੋਟੀ ਖਾਣ ਵਾਸਤੇ ਉੱਥੇ ਪਹੁੰਚ ਗਿਆ। ਤਾਂ ਜਦੋਂ ਅੰਦਰ ਪਹੁੰਚ ਕੇ ਖਾਣਾ ਖੂਣਾ ਖਾਇਆ ਤਾਂ ਮਹਿਸੂਸ ਕਰਦਾ ਵੀ ਮੈਨੂੰ ਲੱਗਦਾ ਵੀ ਅਜਿਹੀ ਰੂਹ ਨੂੰ ਜੋ ਮੈਨੂੰ ਸਕੂਨ ਮਿਲਿਆ, ਇਸ ਦਰ ਦੀ ਮੈਂ ਭਾਲ ਦੇ ਵਿੱਚ ਸੀਗਾ। ਤਾਂ ਦਰਬਾਰ ਸਾਹਿਬ ਦੀ ਰੌਣਕ ਤੇ ਕੀਰਤਨ ਨੇ ਉਹਦੇ ਮਨ ਨੂੰ ਅਜਿਹਾ ਮੋਹਿਆ ਕਿ ਉਹਨੇ ਆਪਣਾ ਸਭ ਕੁਝ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਪਣ ਕਰ ਦਿੱਤਾ। ਤੁਸੀਂ ਦੇਖੋ, ਉਸਨੇ ਅੰਮ੍ਰਿਤ ਛਕਿਆ, ਪੰਜ ਕਕਾਰ ਸਜਾਏ ਤੇ ਰਾਜਕੁਮਾਰ ਤੋਂ ਭਾਈ ਰਾਮ ਸਿੰਘ ਬਣ ਗਿਆ। ਇਦਾਂ ਉਹਦੀ ਕਹਾਣੀ 'ਚ ਮੋੜ ਆਉਂਦਾ। ਸੋ ਰਾਮ ਸਿੰਘ ਦੀ ਸੇਵਾ ਬੜੀ ਨਿਰਾਲੀ ਸੀ। ਦਿਨ ਭਰ ਸਖਤ ਮਜ਼ਦੂਰੀ ਕਰਦਾ, ਅੱਧੀ ਰਾਤ ਨੂੰ ਪਰਿਕਰਮਾ ਦੀ ਸਫਾਈ ਲਈ ਪਹੁੰਚ ਜਾਂਦਾ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇਸ ਨਵੇਂ ਸਜੇ ਗੁਰਸਿੱਖ ਦੇ ਸਰੀਰ ਦੇ ਅੰਦਰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਜੜ੍ਹਾਂ ਫੈਲਾ ਰਹੀ ਹੈ। ਹੌਲੀ-ਹੌਲੀ ਉਸ ਦੀ ਸਿਹਤ ਡਿੱਗਣ ਲੱਗੀ।
ਗਲੇ ਵਿੱਚ ਇੰਨੀ ਤਕਲੀਫ ਹੋ ਗਈ, ਐਂ ਕਹਿ ਲਓ ਵੀ ਪਾਣੀ ਪੀਣਾ ਵੀ ਔਖਾ ਹੋ ਗਿਆ ਉਹਨੂੰ। ਜਦੋਂ ਹਸਪਤਾਲ ਗਿਆ ਹਨਾ, ਰਿਪੋਰਟਾਂ ਨੇ ਸਾਰਿਆਂ ਨੂੰ ਹਿਲਾ ਕੇ ਰੱਖਤਾ। ਡਾਕਟਰ ਨੇ ਕਿਹਾ, ਰਾਮ ਸਿੰਘ, ਤੈਨੂੰ ਤੀਜੀ ਸਟੇਜ ਦਾ ਕੈਂਸਰ ਹੈ, ਇਲਾਜ ਵਾਸਤੇ ਲੱਖਾਂ ਰੁਪਏ ਚਾਹੀਦੇ ਨੇ, ਤਾਂ ਹੀ ਬਚਣ ਦੀ ਉਮੀਦ ਹੈ। ਪਰ ਉਮੀਦ ਕਹਿ ਲਓ ਉਦਾਂ ਤਾਂ ਬਹੁਤ ਘੱਟ ਹੈ, ਪਰ ਜੇਕਰ ਥੋੜ੍ਹਾ ਬਹੁਤ ਪੈਸਾ ਲਾ ਦੇਵੇਂਗਾ ਤਾਂ ਚਾਰ ਵਧੀਆ ਡਾਕਟਰਾਂ ਨੂੰ ਦਿਖਾਇਆ ਜਾ ਸਕਦਾ ਹੈ। ਪਰ ਰਾਮ ਸਿੰਘ ਨੇ ਰੋਣ ਦੀ ਬਜਾਏ ਇੱਕ ਅਜੀਬ ਜਿਹਾ ਫੈਸਲਾ ਲੈ ਲਿਆ, ਕਿਉਂਕਿ ਦੇਖੋ, ਜਦੋਂ ਬਹੁਤ ਸਾਰੇ ਲੋਕਾਂ ਦੇ ਵਿੱਚ, ਖਾਸ ਕਰ ਜਦੋਂ ਇੱਕ ਆਮ ਸਧਾਰਨ ਪਰਿਵਾਰ ਦਾ ਬੰਦਾ ਹੋਵੇ ਤੇ ਐਡਾ ਵੱਡਾ ਦੁੱਖ ਉਹ ਵੀ ਆਖਰੀ ਸਟੇਜ ਦਾ ਜਦੋਂ ਪਤਾ ਲੱਗੇ ਤਾਂ ਬੰਦਾ ਉੱਦਾਂ ਹੀ ਬੌਂਦਲ ਜਾਂਦਾ ਹੈ। ਪਰ ਉਹਨੇ ਨਾ ਰੋਇਆ ਨਹੀਂ, ਉਹ ਨਾ ਹੀ ਆਪਣੇ ਇਮੋਸ਼ਨਸ ਕਿਸੇ ਨਾਲ ਸਾਂਝੇ ਕੀਤੇ। ਇੱਕ ਫੈਸਲਾ ਕੀਤਾ, ਪਰ ਜ਼ਰੂਰ ਉਸਨੇ ਸੋਚਿਆ ਜੇ ਮਰਨਾ ਹੀ ਹੈ ਤਾਂ ਹਸਪਤਾਲ ਦੇ ਬੈੱਡ ਤੇ ਕਿਉਂ, ਕਿਉਂ ਨਾ ਆਪਣੇ ਗੁਰੂ ਦੇ ਦਰ ਤੇ ਸੇਵਾ ਕਰਦਿਆਂ ਮੈਂ ਪ੍ਰਾਣ ਤਿਆਗਾਂ। ਮਰਨਾ ਤਾਂ ਊਂ ਵੀ ਹੈ, ਵੀ ਮੈਂ ਕਿਹੜਾ ਇੰਨੇ ਸਾਰੇ ਪੈਸੇ ਲਾ ਸਕਦਾ, ਜੇ ਆਰਥਿਕ ਹਾਲਤ ਠੀਕ ਹੁੰਦੀ ਤਾਂ ਮੈਂ ਆਪਣੇ ਦੇਸ਼ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਨੌਕਰੀ ਕਰਦਾ, ਮੈਂ ਇੱਥੇ ਕਿਉਂ ਆਇਆ? ਪੰਜਾਬ ਦੇ ਵਿੱਚ ਇਸੇ ਕਰਕੇ ਆਇਆ ਸੀ ਕਿ ਆਪਣੇ ਘਰ ਦੇ ਹਾਲਾਤ ਸੁਧਾਰ ਸਕੇ, ਲੇਕਿਨ ਇੰਨਾ ਤਾਂ ਅਮੀਰ ਨਹੀਂ ਸੀ ਕਿ ਆਪਣੀ ਇਲਾਜ ਦੇ ਲਈ ਜਿਹੜੀ ਪੂੰਜੀ ਸੀ ਉਹ ਇਕੱਠੀ ਕਰਕੇ ਦੇ ਦੇਵੇ। ਤਾਂ ਉਸਨੇ ਆਪਣੀ ਸੇਵਾ ਜਿਹੜੀ ਹੈ ਹੋਰ ਵਧਾ ਦਿੱਤੀ, ਕਿਉਂਕਿ ਉਸਦਾ ਮੰਨਣਾ ਸੀ ਮੈਂ ਆਪਣੇ ਪ੍ਰਾਣ ਗੁਰੂ ਦੇ ਘਰ 'ਚ ਤਿਆਗਾਂ। ਉਹ ਪਰਕਰਮਾ ਦੇ ਜਲ ਨਾਲ ਆਪਣੇ ਜ਼ਖਮਾਂ ਨੂੰ ਧੋਂਦਾ ਤੇ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦਾ। ਇੱਕ ਦਿਨ ਜਦੋਂ ਬਹੁਤ ਕਮਜ਼ੋਰੀ ਮਹਿਸੂਸ ਕਰ ਰਿਹਾ ਸੀ, ਪਰਕਰਮਾ ਦੇ ਇੱਕ ਕੋਨੇ ਦੇ ਵਿੱਚ ਨਾ ਸੇਵਾ ਕਰਦਾ ਕਰਦਾ ਬੇਹੋਸ਼ ਹੋ ਜਾਂਦਾ ਹੈ। ਸੁਪਨੇ ਵਿੱਚ ਜਾਂ ਇੱਕ ਰਹੱਸਮਈ ਰੂਪ ਦੇ ਵਿੱਚ ਕਹਿ ਲਓ, ਉਸਨੇ ਦੇਖਿਆ ਕਿ ਇੱਕ ਪ੍ਰਕਾਸ਼ਮਾਨ ਬਜ਼ੁਰਗ ਸਿੰਘ ਉਹਦੇ ਕੋਲ ਆਇਆ। ਉਸ ਸਿੰਘ ਨੇ ਰਾਮ ਸਿੰਘ ਦੇ ਗਲੇ ਤੇ ਹੱਥ ਰੱਖਿਆ ਤੇ ਬੋਲਿਆ, ਸਿੰਘਾ, ਤੇਰੀ ਮਜ਼ਦੂਰੀ ਪੂਰੀ ਹੋਈ, ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਤੇਰੀ ਸੇਵਾ ਕਬੂਲ ਕਰ ਲਈ ਹੈ। ਜਦੋਂ ਰਾਮ ਸਿੰਘ ਦੀ ਅੱਖ ਖੁੱਲੀ, ਉਸ ਨੂੰ ਇੰਜ ਲੱਗਾ ਜਿਵੇਂ ਉਸ ਦੇ ਸਰੀਰ ਵਿੱਚ ਇੱਕ ਨਵੀਂ ਊਰਜਾ ਦੌੜ ਰਹੀ ਹੋਵੇ। ਜਦੋਂ ਦੁਬਾਰਾ ਇੱਕ ਵਾਰ ਚੈੱਕਅਪ ਲਈ ਗਿਆ ਕਿ ਮੈਂ ਕਮਜ਼ੋਰੀ ਮਹਿਸੂਸ ਕੀਤੀ ਸੀ, ਬੇਹੋਸ਼ ਹੋਇਆ ਸੀ, ਇੱਕ ਵਾਰ ਡਾਕਟਰ ਨੂੰ ਦਿਖਾ ਲਵਾਂ ਕਿ ਮੇਰਾ ਸਮਾਂ ਕਿੰਨਾ ਕੁ ਰਹਿ ਗਿਆ, ਤਾਂ ਡਾਕਟਰ ਦੇ ਹੋਸ਼ ਉੱਡ ਜਾਂਦੇ ਨੇ ਕਿ ਉਸ ਦੇ ਸਰੀਰ ਵਿੱਚ ਕੈਂਸਰ ਦਾ ਇੱਕ ਵੀ ਸੈੱਲ ਮੌਜੂਦ ਨਹੀਂ ਸੀ। ਵਿਗਿਆਨ ਹਾਰ ਗਿਆ ਸੀ ਤੇ ਸਿੱਖੀ ਦੀ ਤੇ ਇੱਕ ਸਿੱਖ ਦੀ ਜਿਹੜੀ ਐ ਕਹਿ ਲਓ ਕਿ ਸ਼ਰਧਾ ਜਿੱਤ ਗਈ ਸੀ। ਤੇ ਅੱਜ ਵੀ ਰਾਮ ਸਿੰਘ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਝਾੜੂ ਫੇਰਦਾ ਨਜ਼ਰ ਆਉਂਦਾ ਹੈ। ਉਸ ਦੇ ਚਿਹਰੇ ਤੇ ਪਹਿਲਾਂ ਨਾਲੋਂ ਵੀ ਵੱਧ ਨੂਰ ਹੈ। ਉਸ ਦੀ ਜ਼ਿੰਦਗੀ ਇਹ ਗੱਲ ਚੀਕ-ਚੀਕ ਕੇ ਕਹਿੰਦੀ ਹੈ ਕਿ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਸਿਰਫ ਸਿੱਖਾਂ ਦੇ ਨਹੀਂ, ਸਗੋਂ ਹਰ ਉਸ ਇਨਸਾਨ ਦੇ ਨੇ ਜੋ ਸੱਚੇ ਮਨ ਨਾਲ ਉਹਨਾਂ ਦਾ ਪੱਲਾ ਫੜਦਾ ਹੈ, ਚਾਹੇ ਕੋਈ ਬਿਹਾਰ ਤੋਂ ਹੋਵੇ ਜਾਂ ਦੁਨੀਆ ਦੇ ਕਿਸੇ ਵੀ ਕੋਨੇ ਤੋਂ। ਗੁਰੂ ਦੀ ਨਜ਼ਰ 'ਚ ਸਭ ਬਰਾਬਰ ਨੇ। ਤਾਂ ਇਹ ਕਹਾਣੀ ਜਿਹੜੀ ਹੈ ਸਾਨੂੰ ਇਹ ਵੀ ਸਿਖਾਉਂਦੀ ਹੈ ਵੀ ਜਦੋਂ ਅਸੀਂ ਆਪਣਾ ਆਪ ਸਭ ਕੁਝ ਪਰਮਾਤਮਾ ਦੇ ਹਵਾਲੇ ਕਰ ਦਿੰਦੇ ਹਾਂ ਤਾਂ ਉਹ ਸਾਡੀਆਂ ਮੁਸੀਬਤਾਂ ਆਪਣੇ ਸਿਰ ਲੈ ਲੈਂਦਾ ਹੈ। ਸੇਵਾ 'ਚ ਇੰਨੀ ਸ਼ਕਤੀ ਹੈ ਕਿ ਮੌਤ ਦੇ ਲਿਖੇ ਲੇਖਾਂ ਨੂੰ ਵੀ ਮੇਟ ਸਕਦੀ ਹੈ। ਜੇ ਤੁਹਾਡੇ ਜੀਵਨ ਵਿੱਚ ਕੋਈ ਵੀ ਅਜਿਹਾ ਦੁੱਖ ਹੈ ਜੋ ਖਤਮ ਨਹੀਂ ਹੋ ਰਿਹਾ, ਤਾਂ ਇੱਕ ਵਾਰ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਬੈਠ ਕੇ ਨਿਸਵਾਰਥ ਸੇਵਾ ਕਰਕੇ ਦੇਖੋ, ਉਹ ਬੇਅੰਤ ਮਾਲਕ ਤੁਹਾਡੀਆਂ ਝੋਲੀਆਂ ਜਿਹੜੀਆਂ ਖੁਸ਼ੀਆਂ ਨਾਲ ਭਰ ਦੇਵੇਗਾ। ਬਸ ਲੋੜ ਹੈ ਤਾਂ ਇੱਕ ਸੱਚੇ ਵਿਸ਼ਵਾਸ ਦੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੋ ਆਪਣੇ ਭਗਤਾਂ ਦੀ ਲਾਜ ਆਪ ਰੱਖਦੇ ਨੇ। ਤਾਂ ਜੇਕਰ ਤੁਹਾਨੂੰ ਇਹ ਰੂਹਾਨੀ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸਾਂਝੀ ਕਰੋ ਤੇ ਕਮੈਂਟ ਬਾਕਸ ਵਿੱਚ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਗੁਰੂ ਸਾਹਿਬ ਸਭ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।